ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਅੱਜ ਸਾਡੇ ਨਵੇਂ ਵਲੌਗ 'ਚ। ਹੁਣ ਚੱਲੇ ਸੀਗੇ ਕੰਮ ਤੇ। ਗੱਡੀ ਹੋਈ ਹੋਈ ਆ ਖਰਾਬ, ਕੱਲ੍ਹ ਦੀ ਖੜ੍ਹਾਈ ਹੋਈ ਆ। ਪਹਿਲਾਂ ਵੀ ਖੜ੍ਹਾਈ ਸੀਗੀ 2 ਦਿਨ, ਉਦੋਂ ਠੀਕ ਨਹੀਂ ਹੋਈ। ਹੁਣ ਅਸੀਂ ਚੱਲੇ ਸੀਗੇ ਸਕੂਟਰੀ ਤੇ।
ਹਾਂਜੀ, ਮੇਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਡੀ ਖਰਾਬ ਹੋਣ ਕਰਕੇ ਅਸੀਂ ਅੱਜ ਸਕੂਟਰ ਤੇ ਚੱਲੇ ਆਂ ਕੰਮ ਤੇ। ਬਾਕੀ ਮੌਸਮ ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ। ਵੈਸੇ ਤਾਂ ਧੁੱਪ ਨਿਕਲੀ ਆ, ਪਰ ਠੰਡਾ ਹੋ ਗਿਆ ਮੌਸਮ। ਆ ਮਨਪ੍ਰੀਤ ਨੇ ਪਾਇਆ ਅੱਜ ਮੋਟਾ ਸੂਟ ਤੇ ਕਹਿੰਦੀ ਅੱਜ ਠੰਡ ਲੱਗਦੀ ਆ ਸਵੇਰੇ ਸਵੇਰੇ, ਪਰ ਹੁਣ ਧੁੱਪ 'ਚ ਪਤਾ ਲੱਗੂ। ਚਲੋ ਬਾਕੀ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ, ਹਨਾ।
ਇਹ ਨੇ ਕੁਆਟਰ, ਪਰ ਇਹ ਪੁਰਾਣੇ ਨੇ ਕੁਆਟਰ, ਹਨਾ।
ਸਪੈਸ਼ਲ ਵਾਲੀ, ਹਾਂ, ਸਪੈਸ਼ਲ ਟ੍ਰੇਨ ਆਉਂਦੀ ਆ। ਗਾਉਂ
ਟ੍ਰੇਨ ਇੱਕ ਇੱਕ ਵੀ ਨਹੀਂ। ਇਹ ਲਵਲੀ ਕੈਟਸ।
ਚਾਏ ਸੂਟਾਂ ਵਾਲੇ ਤੇ ਸੁੱਤੇ
ਕਾਫੀ ਟਾਈਮ ਹੋ ਗਿਆ, ਆਏ ਨਹੀਂ ਗੇ ਚਾਏ ਸੂਟਾਂ ਵਾਲੇ।
ਵਿਚਾਰੇ ਸੁੱਤੇ ਜਿਹੇ ਉੱਠਦੇ ਨੇ। ਤਾਂ ਦੁਕਾਨਾਂ ਖੁੱਲ੍ਹਦੀਆਂ ਨੇ ਹੌਲੀ ਹੌਲੀ। ਲੇਟ ਹੀ ਖੁੱਲ੍ਹਦੇ।
ਗਰਮੀ ਚ ਹੁੰਦੇ ਆ ਨਾ ਜ਼ਿਆਦਾਤਰ।
ਉਹ ਹੁਣ ਵੀ ਚੱਲਦਾ, ਹੁਣ ਡੇਂਗੂ ਦਾ ਫੁਹਾਰਾ ਚੱਲਦਾ, ਹੁਣ ਤਾਂ ਵੱਧ ਚੱਲਣੇ ਆ। ਜਾਂ ਸੈੱਲ ਸੁੱਲ ਘਟਦੇ ਹੁੰਦੇ ਨੇ।
ਸਹੀ ਗੱਲ।
ਉਹ ਤਾਂ ਵੱਧ ਚੱਲਦੇ ਨੇ।
ਇਹਨਾਂ ਦੇ ਲਿਆ ਸੀ ਕਸ਼ਮੀਰ ਵਾਲਿਆਂ ਦੇ।
ਇੱਥੇ ਵੀ ਦੁਕਾਨ।
ਨਹੀਂ, ਪਰ ਹੁਣ ਨਹੀਂ ਚੇਂਜ ਹੋਣਾ ਹੈਗਾ। ਨਹੀਂ।
ਸਵੇਰੇ ਕਰਕੇ?
ਸਵੇਰ ਲਈ ਨਹੀਂ ਕਰਦੇ, ਸ਼ਾਮ ਨੂੰ ਹੋਊਗਾ। ਕਸ਼ਮੀਰ ਵਾਲੇ ਆ ਸੀਗੇ।
ਇਹਨਾਂ ਦੇ, ਹਾਂ, ਇੱਥੇ ਹੀ ਆਇਆ ਇਹਨਾਂ ਦੇ।
ਖੁੱਲ੍ਹੇ ਨਹੀਂ ਇੱਧਰ।
ਕੱਚੇ ਕੇਲੇ ਬਹੁਤ ਪਏ ਨੇ। ਇੱਧਰ ਆ ਗਈ ਸਬਜ਼ੀ ਮੰਡੀ, ਫਰੂਟ ਮੰਡੀ।
100 ਪਿਆ, 100 ਦਾ 2 ਕਿਲੋ। ਕੇਲੇ 100 ਦੇ 2.5 ਕਿਲੋ।
ਕੇਲੇ ਤਾਂ ਜਮਾ ਨਹੀਂ ਖਾਣ ਨੂੰ ਜੀ ਕਰਦਾ ਹੁਣ।
ਦੇਖ ਤਾਂ ਖਾਣ ਲੱਗੇ ਨੇ।
ਹਾਂ।
ਖਾਣ ਨੂੰ ਨਹੀਂ ਜੀ ਕਰਦਾ।
ਜਿਹਨੇ ਖਾਣੇ ਆ ਪਰ ਖਾ ਲੈਂਦਾ।
ਛੱਠ ਪੂਜਾ ਹੋਣੀ ਆ, ਗੰਨੇ ਲੈ ਕੇ ਚੱਲੇ ਨੇ। ਹੁਣ ਕਰਦੇ ਆ ਘਰ ਨੂੰ ਜਾਣ ਦੀ ਤਿਆਰੀ। ਅੱਜ ਕਹਿੰਦੇ ਛੱਠ ਪੂਜਾ ਵੀ ਆ ਉੱਥੇ, ਤੇ ਛੱਠ ਪੂਜਾ ਕਰਕੇ ਫਿਰ ਅੱਜ ਨਹਿਰ ਤੇ ਭੀੜ ਵੀ ਹੋਊਗੀ ਬਹੁਤ ਜ਼ਿਆਦਾ। ਇਸ ਕਰਕੇ ਮੈਂ ਕਹਿੰਦਾ ਚੱਲ ਆਪਾਂ ਪਹਿਲਾਂ ਪਹਿਲਾਂ, ਭੀੜ ਤੋਂ ਪਹਿਲਾਂ ਪਹਿਲਾਂ ਹੀ ਨਿਕਲ ਚੱਲੀਏ ਘਰਾਂ ਨੂੰ, ਤਾਂ ਫਿਰ ਉੱਥੇ ਜਾਮ ਬਹੁਤ ਲੱਗ ਜਾਂਦਾ ਵਾ। ਦੋਰਾਹੇ ਆਪਣੇ ਨਹਿਰ ਤੇ ਬਹੁਤ ਜ਼ਿਆਦਾ ਜਾਮ ਲੱਗਿਆ ਹੁੰਦਾ ਵਾ। ਤੇ ਹਰੇਕ ਸਾਲ ਦੀਵਾਲੀ ਤੋਂ ਬਾਅਦ ਇਹ ਹੁੰਦੀ ਹੈ ਛੱਠ ਪੂਜਾ ਆਪਣੇ ਪ੍ਰਵਾਸੀ ਭਈਏ ਇਹਨਾਂ ਦੀ ਬੰਦਿਆਂ ਦੀ, ਤੇ ਮਨਾਉਂਦੇ ਨੇ ਵਿਚਾਰੇ ਬਹੁਤ ਹੀ ਸ਼ਰਧਾ ਨਾਲ, ਤੇ ਭੀੜ ਹੋ ਜਾਂਦੀ ਹੈ ਬਹੁਤ ਜ਼ਿਆਦਾ, ਵਾਹਵਾ ਭੀੜ ਹੁੰਦੀ ਉੱਥੇ ਨਹਿਰ। ਤੇ ਤਾਂ ਕਰਕੇ ਅਸੀਂ ਸੋਚਦੇ ਸੀਗੇ ਵੀ ਘਰ ਨੂੰ ਲੰਘ ਚੱਲੀਏ, ਤੇ ਪਰ ਆਹ ਮਨਪ੍ਰੀਤ ਕੌਰ ਮੈਡਮ ਕਹਿੰਦੇ ਵੀ ਆਪਾਂ ਬਾਜ਼ਾਰ ਦੇ ਵਿੱਚ ਦੀ ਜਾਣਾ ਵਾ। ਇੱਕ ਮੈਂ ਪਰਸ ਲਿਆ ਕੇ ਦਿੱਤਾ ਸੀ, ਹੁਣ ਇਹ ਕਹਿੰਦੀ ਪਰਸ ਚੇਂਜ ਕਰਨਾ ਵਾ। ਇਹਦਾ ਨਹੀਂ ਪਤਾ ਲੱਗਦਾ ਕੁਛ, ਕਦੇ ਲਿਆਓ।
ਹੈਗਾ ਮੇਰੇ ਕੋਲ ਸੇਮ ਸੇਮ, ਕੀ ਕਰਨੇ ਨੇ ਫਿਰ?
ਫਿਰ ਕੀ ਹੁੰਦਾ, ਸੇਮ ਨੂੰ ਜਦੋਂ ਉਹ ਫਟ ਗਿਆ ਫਿਰ ਇਹ ਵਰਤ ਲਈ।
ਪਹਿਲਾਂ ਹੀ 2 ਸਾਲ ਬਾਅਦ ਮੈਂ ਉਹ ਕੱਢਿਆ ਸੀਗਾ। 2 ਸਾਲ ਉਹਨੂੰ ਮੈਂ ਅਲਮਾਰੀ ਦੇ ਵਿੱਚ ਰੱਖਿਆ। ਫਿਰ ਹੁਣ ਉਹਨੂੰ ਕੱਢਿਆ। ਹੁਣ ਮੈਂ ਇਹਨੂੰ ਡੇਲੀ ਲੈ ਕੇ ਆਉਂਦੀ, ਉਹ ਵੱਡਾ ਪਰਸ ਆ। ਛੋਟੇ ਪਰਸ ਸਮਾਨ ਨਹੀਂ ਆਉਂਦਾ ਇੰਨਾ।
ਇਹ ਵੀ ਖਰਚੇ ਦੇ ਘਰ ਵਾ।
ਦੇਖੋ, ਇਹ ਖਰਚੇ ਦਾ ਘਰ, ਮੈਂ ਤੁਹਾਨੂੰ ਖਰਚਾ ਕਾਹਦਾ ਕਰਾਤਾ ਤੁਹਾਡਾ ਮੈਂ?
ਤਾਂ ਹੁਣ ਕਹਿੰਦੀ ਚੇਂਜ ਕਰਾਉਣਾ ਵਾ, ਤਾਂ ਖਰਚੇ ਦੇ ਘਰ।
ਚੇਂਜ ਤਾਂ ਕਰਾ ਹੀ ਸਕਦੇ ਹੋ। ਹੁਣ ਜਦ ਤੁਸੀਂ ਲੈ ਕੇ ਦਿੱਤਾ ਉਹਨੂੰ ਚੇਂਜ, ਉਹ 'ਚ ਜਾਂ 10 ਰੁਪਏ ਐਕਸਟਰਾ ਪੈਣੇ ਨੇ, ਉਹ ਤਾਂ ਚੇਂਜ ਕਰਾ ਕੇ ਉਹ ਕਲਰ ਹੋਰ ਲੈਣਾ।
ਆਹ ਵੀ ਬਹੁਤ ਸੋਹਣੇ ਉਹ ਨੇ ਹਨਾ ਜਿਹੜੇ ਇਦਾਂ ਦੇ ਹੁੰਦੇ ਨੇ ਆਪਣੇ ਆਹ ਵਾਲੇ।
ਕਲਰ ਨਹੀਂ ਕਹਿਣਾ ਮਤਲਬ।
ਆ ਜਵਾਕਾਂ ਨੂੰ ਦਿਖਾਉਣੇ ਚਾਹੀਦੇ ਨੇ ਇਦਾਂ ਦੇ ਹਨਾ।
ਪਰ ਬੱਚੇ ਦੇਖਦੇ ਨਹੀਂ।
ਹਾਂ, ਉਹ ਜਵਾਕ ਹੁਣ ਜ਼ਿਆਦਾਤਰ।
ਮੈਂ ਦਿਖਾਵਾਂ ਤੁਹਾਨੂੰ ਪਰਸ ਲੈ ਕੇ। ਇਹ ਤਾਂ ਹੈਗਾ ਮੇਰਾ ਪੁਰਾਣਾ ਪਰਸ, ਠੀਕ ਆ?
ਹਾਂਜੀ।
ਇਹ ਜਿਹੜਾ ਤੁਸੀਂ ਮੈਨੂੰ ਦੀਵਾਲੀ ਦਾ ਗਿਫਟ ਦਿੱਤਾ ਵਾ, ਇਹ ਸੇਮ ਆ। ਦੇਖੋ ਹੁਣ ਇਹ 'ਚ ਕੀ ਫਰਕ ਹੈ ਇਹ 'ਚ?
ਕਲਰ ਦਾ ਫਰਕ ਆ, ਇਹ ਰੈੱਡ ਕਲਰ ਆ, ਉਹ ਬਲੈਕ ਕਲਰ ਆ।
ਹੈਗਾ। ਕੀ ਕਰਨਾ ਫਿਰ ਮੈਂ? ਸੇਮ ਸੇਮ ਚੇਂਜ ਹੀ ਕਰਾਉਂਗੀ ਫਿਰ।
ਮਰਜ਼ੀ ਹੈ ਤੇ।
ਵੀ ਚੇਂਜ ਹੋਊਗਾ।
ਕਰਾ ਲਾ।
ਸੇਮ ਸੇਮ ਹੁਣ ਥੋੜਾ ਲੈਣਾ ਮੈਂ।
ਕਰਾ ਲਾ ਫਿਰ।
ਤੁਹਾਨੂੰ ਪਤਾ ਹੀ ਸੀਗਾ ਵੀ ਮੇਰੇ ਕੋਲ ਹੈਗਾ ਉਹਦੇ ਨਾਲ ਦਾ।
ਉਹਨਾਂ ਨੂੰ ਪਾ ਕੇ ਦੇ ਤਾ ਲਿਫਾਫੇ 'ਚ, ਆਪਾਂ ਕਿਹੜਾ ਉੱਥੇ ਦੇਖਦੇ ਹੁੰਦੇ ਆ ਇੰਨਾ ਧਿਆਨ।
ਕਿਉਂ ਨਹੀਂ ਦੇਖਦੇ ਤੁਸੀਂ? ਦੇਖ ਕੇ ਲੈ ਕੇ ਆਉਣਾ ਸੀਗਾ ਵੀ ਮੈਂ ਕੀ ਲੈ ਕੇ ਜਾਣਾ, ਕੀ ਨਹੀਂ ਲੈ ਕੇ ਜਾਣਾ।
ਮੈਂ ਤਾਂ ਉਹਨਾਂ ਨੂੰ ਕਹਿੰਦਾ ਪਰਸ ਦੇ ਦਿਓ, ਉਹ ਕਹਿੰਦੇ ਛੋਟਾ ਲੈਣਾ ਕਿ ਵੱਡਾ ਲੈਣਾ? ਮੈਂ ਵੱਡਾ ਦੇ ਦਿਓ, ਉਹਨਾਂ ਨੇ ਪੈਕ ਕਰਕੇ ਦੇ ਦਿੱਤਾ, ਕਹਿੰਦੇ ਚੱਕੋ ਜੀ।
ਇੰਨੇ ਪਰਸ ਹੁੰਦੇ ਨੇ ਉੱਥੇ। ਹਾਂਜੀ, ਇਸ ਲਈ ਆਪਾਂ ਕਰਾਵਾਂਗੇ ਪਰਸ ਚੇਂਜ, ਮੈਂ ਹੋਰ ਲਵਾਂਗੀ।
ਲਊਂਗੀ।
ਹੁਣ ਆਪਾਂ ਤੁਹਾਨੂੰ ਇੱਕ ਅੱਜ ਦੱਸਦੇ ਹਾਂ ਸ਼ਗਨ ਸਕੀਮ ਬਾਰੇ, ਹਨਾ। ਮਤਲਬ ਅੱਜ ਆਪਾਂ ਸਾਰਿਆਂ ਨੂੰ ਜਾਣਕਾਰੀ ਦੱਸਾਂਗੇ, ਹਨਾ, ਵੀ ਜੇ ਕੁੜੀ ਦੀ ਜਦੋਂ ਮੈਰਿਜ ਹੋ ਜਾਂਦੀ ਆ, ਉਹਦੇ 15 ਦਿਨ ਦੇ ਵਿੱਚ ਵਿੱਚ ਆਪਾਂ ਨੂੰ ਸ਼ਗਨ ਸਕੀਮ ਭਰਨੀ ਹੁੰਦੀ ਆ। ਤੇ ਜਿਹਦੇ ਆਪਾਂ ਨੂੰ ਪੰਜਾਬ ਸਰਕਾਰ ਵੱਲੋਂ 51,000
ਰਾਸ਼ੀ ਨਗਦ।
51,000 ਸ਼ਗਨ ਮਿਲਦਾ, ਹਨਾ।
ਹਾਂ, ਰਾਸ਼ੀ ਨਗਦ।
ਤੇ SC ਜਾਂ BC caste ਜਿਹੜੀ ਵੀ ਹੁੰਦੀ ਆ, ਉਹਦੇ ਆਪਾਂ ਭਰਦੇ ਹੁੰਦੇ ਆ, ਜਿਹਨੂੰ ਕੀ ਬੋਲਦੇ ਆ, ਆਸ਼ੀਰਵਾਦ।
ਹਾਂ, ਪੰਜਾਬ ਸਰਕਾਰ ਵੱਲੋਂ ਆਸ਼ੀਰਵਾਦ ਦਿੱਤਾ ਜਾਂਦਾ ਕੁੜੀਆਂ ਨੂੰ।
ਉਹਦੇ 'ਚ ਆਪਾਂ ਜਿਵੇਂ ਆਪਾਂ ਜਦੋਂ ਫਾਈਲ ਭਰਦੇ ਆ, ਕੁੜੀ ਦੇ ਫਾਦਰ ਵੱਲੋਂ ਜਾਂ ਮਦਰ ਵੱਲੋਂ, ਦੋਨਾਂ ਚੋਂ ਇੱਕ ਜਾਣੇ ਵੱਲੋਂ ਭਰੀ ਜਾਂਦੀ ਹੁੰਦੀ ਹੈ ਨਾ।
ਯੈਸ।
ਤੇ ਜੇ ਫਾਦਰ ਵੱਲੋਂ ਭਰਨੀ ਹੋਵੇ, ਮਤਲਬ ਚਾਹੇ ਮਦਰ ਵੱਲੋਂ ਜਾਂ ਫਾਦਰ ਵੱਲੋਂ, ਇੱਕ ਜਾਣੇ ਵੱਲੋਂ ਭਰੀ ਜਾਂਦੀ ਆ, ਜਿਹਦੇ ਵਿੱਚ ਆਪਾਂ ਨੂੰ ਜਦੋਂ ਆਪਾਂ ਫਸਟ ਪੇਜ ਆਪਾਂ ਆਪਣਾ ਭਰਦੇ ਆ ਨਾ, ਉਹਦੇ ਵਿੱਚ ਪੂਰੀ ਡਿਟੇਲ ਦੱਸੀ ਹੁੰਦੀ ਆ। ਤੇ ਜਿਵੇਂ ਆਪਣੇ ਫਾਦਰ ਦਾ ਨਾਮ ਆਊਗਾ ਪਹਿਲਾਂ।
ਫਾਦਰ ਐਪਲੀਕੈਂਟ ਹੁੰਦਾ।
ਫਿਰ ਉਸ ਤੋਂ ਬਾਅਦ ਫੀਮੇਲ ਆ ਜਾਂ ਮੇਲ ਆ, ਹਨਾ, ਉਹ ਭਰਨਾ ਹੁੰਦਾ। ਫਿਰ ਉਸ ਤੋਂ ਬਾਅਦ ਜਿਵੇਂ ਪੂਰਾ ਐਡਰੈਸ ਭਰਿਆ ਜਾਂਦਾ, ਫਿਰ ਉਹਦੀ ਵੋਟਰ ID number ਭਰਿਆ ਜਾਂਦਾ, ਆਧਾਰ ਕਾਰਡ ਨੰਬਰ ਮੈਂਸ਼ਨ ਕੀਤਾ ਜਾਂਦਾ, ਤੇ ਫਿਰ ਕੁੜੀ ਨਾਲ ਉਹਦਾ ਰਿਸ਼ਤਾ ਕੀ ਆ, ਫਾਦਰ ਆ ਜਾਂ ਮਦਰ ਆ, ਠੀਕ ਆ, ਉਹ ਦੱਸਣਾ ਪੈਂਦਾ। ਉਸ ਤੋਂ ਬਾਅਦ ਨੀਚੇ ਜਿਵੇਂ ਆਪਾਂ ਦੁਲਹਨ ਜਾਂ ਦੁਲਹੇ ਦਾ ਵੇਰਵਾ ਭਰਿਆ ਜਾਂਦਾ ਮੁੰਡੇ ਦਾ, ਕਿਉਂਕਿ ਉਹ ਨਹੀਂ ਦੱਸਣਾ ਹੁੰਦਾ ਵੀ ਉਹਦੀ ਮੈਰਿਜ ਕਿਹਦੇ ਨਾਲ ਹੋਈ ਹੈ।
Okay, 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 okay.
ਹਾਂ, ਉਹ ਪਹਿਲਾਂ ਆਪਾਂ ਉੱਪਰ ਦੁਲਹਨ ਦਾ ਵੇਰਵਾ ਭਰਾਂਗੇ ਤੇ ਉਹਦਾ ਨਾਮ, ਉਹਦੀ ਡੇਟ ਆਫ ਬਰਥ, ਤੇ ਉਸ ਤੋਂ ਬਾਅਦ ਉਹਦਾ ਫਾਦਰ ਦਾ ਨੇਮ ਭਰਿਆ ਜਾਊਗਾ, ਫਿਰ ਮੁੰਡੇ ਦਾ ਨੇਮ ਤੇ ਉਹਦਾ ਐਡਰੈਸ ਭਰਿਆ ਜਾਊਗਾ। ਨੈਕਸਟ ਪੇਜ ਤੇ ਫਿਰ ਆਪਾਂ ਉਹਨਾਂ ਦੇ ਵਿਆਹ ਦੀ ਜਿਹੜੀ ਡੇਟ ਹੁੰਦੀ ਆ, ਉਹ ਫਿਲ ਕੀਤੀ ਜਾਂਦੀ ਹੈ। ਫਿਰ ਫਾਦਰ ਦੇ ਬੈਂਕ ID ਜੋ ਵੀ ਆ, ਉਹ ਸਾਰਾ ਮੈਂਸ਼ਨ ਕੀਤਾ ਜਾਂਦਾ ਵਾ।
ਜਿਹਦੇ 'ਚ ਪੈਸੇ ਹੋਣਗੇ।
ਬੈਂਕ ਅਕਾਊਂਟ ਨੰਬਰ, ਬ੍ਰਾਂਚ ਕਿਹੜੀ ਆ ਤੇ ਆਪਣਾ
ਉਹ ਬੈਂਕ ਖਾਤਾ ਤੁਹਾਡਾ ਚੱਲਦਾ ਹੋਣਾ ਚਾਹੀਦਾ। ਕਈ ਵਾਰੀ ਪੈਸੇ ਨਹੀਂ ਆਉਂਦੇ, ਫਿਰ ਕਹਿ ਦਿੰਦੇ ਨੇ ਲੋਕ ਆਉਂਦੇ ਨਹੀਂ ਪੈਸੇ, ਪਰ ਉਹ ਜਦੋਂ ਖਾਤਾ ਨਹੀਂ ਚੱਲਦਾ ਹੁੰਦਾ, ਫਿਰ ਪ੍ਰੋਬਲਮ ਆਉਂਦੀ ਹੈ, ਕਾਹਦੇ 'ਚ ਪਾਉਣ ਉਹ। ਕਈ ਵਾਰੀ ਆਪਾਂ IFSC code ਨਹੀਂ ਦਿੰਦੇ ਹੈਗੇ, ਇੱਦਾਂ ਇੱਦਾਂ ਆਪਣੇ ਕੋਲੋਂ ਗਲਤੀਆਂ ਰਹਿ ਜਾਂਦੀਆਂ ਨੇ।
ਉਸ ਤੋਂ ਬਾਅਦ ਫਿਰ ਜਾਂ ਜੇ ਆਪਾਂ ਸਰਪੰਚ, ਜੇ ਤਾਂ ਪਿੰਡ ਦੀ ਆ, ਸਰਪੰਚ ਵੱਲੋਂ ਜਾਂ ਨੰਬਰਦਾਰ ਵੱਲੋਂ, ਉਹਦਾ ਐਡਰੈਸ, ਉਹਦੇ ਵੱਲੋਂ ਫਾਰਮ ਫਿਲ ਹੋਊਗਾ। ਜੇ ਮਤਲਬ ਸ਼ਹਿਰ ਵਾਲੇ ਆ, ਉਹ MC ਵੱਲੋਂ ਭਰਿਆ ਜਾਊਗਾ, ਠੀਕ ਆ। ਉਹਦੀ ਮੋਹਰ ਵਗੈਰਾ ਲੱਗ ਜਾਂਦੀ, ਉਹਦੇ ਸਾਈਨ ਵਗੈਰਾ ਹੋਣਗੇ। ਨੈਕਸਟ ਪੇਜ ਤੇ ਫਿਰ ਫਾਦਰ ਵੱਲੋਂ ਘੋਸ਼ਣਾ ਪੱਤਰ ਲੱਗਦਾ। ਜਿਹੜਾ ਘੋਸ਼ਣਾ ਪੱਤਰ ਫਾਰਮ ਹੁੰਦਾ, ਉਹ ਫਿਲ ਕੀਤਾ ਜਾਂਦਾ। ਫਿਰ ਇੱਕ ਘੋਸ਼ਣਾ ਪੱਤਰ ਬਣਾਉਣਾ ਪੈਂਦਾ, ਜਿਹਦੇ ਵਿੱਚ ਪੂਰਾ ਦੱਸਣਾ ਪੈਂਦਾ, ਉਹਦੇ ਸਾਈਨ ਵਗੈਰਾ ਹੁੰਦੇ ਨੇ। ਇੱਥੇ ਇੱਕ ਫੋਟੋ ਵੀ ਲੱਗਦੀ ਹੁੰਦੀ ਹੈ। ਫੋਟੋ ਫਰੰਟ ਪੇਜ ਤੇ ਵੀ ਲੱਗੀ ਜਾਂਦੀ ਹੈ ਫਾਦਰ ਦੀ। ਬਸ ਇਹ ਸੀਗਾ। ਇਹਦੇ ਨਾਲ ਕੀ ਕੀ ਪ੍ਰੂਫ ਲੱਗਦੇ ਨੇ? ਫਾਦਰ ਦਾ ਆਧਾਰ ਕਾਰਡ ਲੱਗਦਾ, ਵੋਟਰ ID ਲੱਗਦੀ ਆ, ਬੈਂਕ ਕਾਪੀ ਲੱਗਦੀ ਆ, ਤੇ ਬਸ ਇਹੀ ਤਿੰਨ ਚੀਜ਼ਾਂ ਲੱਗਦੀਆਂ ਨੇ।
ਹਾਂ, ਇੱਕ ਕਾਸਟ ਸਰਟੀਫਿਕੇਟ।
ਕਾਸਟ ਸਰਟੀਫਿਕੇਟ ਜ਼ਰੂਰੀ ਹੈ, ਹਾਂ। ਇੱਕ ਮੈਰਿਜ ਵਾਲਾ ਸਰਟੀਫਿਕੇਟ, ਉਹ ਲੱਗਿਆ ਜਾਂਦਾ। ਉਸ ਤੋਂ ਬਾਅਦ ਮੁੰਡੇ ਤੇ ਕੁੜੀ ਦਾ ਆਧਾਰ ਕਾਰਡ ਦੀ ਕਾਪੀ ਲੱਗੀ ਜਾਂਦੀ ਹੈ। ਜਿਹੜੀ ਇਹ ਫਿਰ ਓਰੀਜਨਲ ਡਾਕੂਮੈਂਟਸ ਨੇ, ਉਹਨਾਂ ਦੀ ਕੀ ਹੁੰਦਾ ਵਾ?
Scan copy.
ਹਾਂ, ਉਹਨਾਂ ਦੀ ਸਕੈਨ ਕਾਪੀ ਕੀਤੀ ਜਾਂਦੀ ਆ, ਉਹ ਤੋਂ ਓਰੀਜਨਲ ਕਾਪੀ ਤੇ ਉਹ ਕੀਤਾ ਜਾਂਦਾ, ਮਤਲਬ ਮੰਗੇ ਜਾਂਦੇ ਨੇ, ਅਪਲੋਡ ਹੁੰਦੇ ਨੇ ਉਹ।
ਅਪਲੋਡ ਕਰਦੇ ਨੇ ਪੋਰਟਲ ਤੇ ਅਪਲੋਡ ਹੁੰਦੇ ਨੇ। ਪੋਰਟਲ ਵੀ ਤੁਹਾਨੂੰ ਦਿਖਾਵਾਂਗੇ, ਆਹ ਹੁੰਦਾ ਪੋਰਟਲ ਉਹ ਵਾਲਾ, ਆਸ਼ੀਰਵਾਦ ਪੋਰਟਲ, ਇਹ ਤੇ ਅਪਲੋਡ ਹੁੰਦੇ ਆ ਸਾਰੇ ਡਾਕੂਮੈਂਟ।
ਇਹ ਸੀਗਾ ਸ਼ਗਨ ਸਕੀਮ ਬਾਰੇ। ਜੇ ਕਿਸੇ ਨੇ ਭਰਨੀ ਹੋਈ ਤਾਂ ਵਿਆਹ ਤੋਂ 15 ਦਿਨ ਦੇ ਵਿੱਚ ਵਿੱਚ ਭਰੀ ਜਾਂਦੀ ਆ ਤੇ ਉਹਨੂੰ ਸਬਮਿਟ ਕਰਾਉਣਾ ਜ਼ਰੂਰੀ ਹੁੰਦਾ। ਫਿਰ ਐਵੇਂ ਤੁਸੀਂ ਸ਼ਗਨ ਸਕੀਮ ਦਾ ਲਾਭ ਲੈ ਸਕਦੇ ਹੋ।
ਜੀ, ਬਾਕੀ ਮਿਲਦੇ ਆ ਚੱਲ ਕੇ ਤੁਹਾਨੂੰ।
ਪਰਸ ਚੇਂਜ ਕਰਾਉਣਾ ਜ਼ਰੂਰੀ ਹੈ।
ਓਕੇ।
ਹੁਣ ਆਪਾਂ ਚੱਲਦੇ ਆ ਘਰੇ। ਘਰ ਜਾ ਕੇ ਹਰਮਨ ਨੂੰ ਵੀ ਦੇਖਣਾ। ਰਸਤੇ 'ਚ ਛੱਠ ਪੂਜਾ ਟਾਈਮ 4 ਵੱਜਣੇ ਵਾਲੇ ਨੇ। ਤੁਸੀਂ ਕੁਝ ਕਹਿਣਾ ਚਾਹੁੰਦੇ?
ਬਸ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਵੀ ਖਰਚੇ ਤੋਂ ਬਚੋ, ਜਿੰਨਾ ਵੀ ਘੱਟ ਤੋਂ ਘੱਟ ਖਰਚਾ ਆਉਂਦਾ ਓਨਾ ਕਰੋ।
ਮੈਂ ਖਰਚਾ ਕੋਈ ਨਹੀਂ ਕਰਾਇਆ ਵੀ ਦੀਵਾਲੀ ਦਾ ਗਿਫਟ ਸੀਗਾ, ਦੀਵਾਲੀ ਦਾ ਗਿਫਟ ਲਿਆ ਕੇ ਦਿੱਤਾ ਇਹਨਾਂ ਨੇ ਮੈਨੂੰ। ਮੈਂ ਕਹਿੰਦੀ ਸੀ ਵੀ ਉਹਦੀ ਜਗ੍ਹਾ ਤੇ ਮੈਨੂੰ ਚੇਂਜ ਕਰਾ ਕੇ ਕੋਈ ਹੋਰ ਪਰਸ ਲੈ ਦਿਓ, ਜਿਹੜਾ ਮੇਰੇ ਅੱਗੇ ਮੈਂ ਵਰਤ ਸਕਾਂ। ਜਿਵੇਂ ਹੁਣ ਆਪਾਂ ਤੁਹਾਨੂੰ ਅੱਗੇ ਦੱਸਾਂਗੇ, ਆਪਾਂ ਪਲਾਨ ਬਣ ਰਿਹਾ ਕਿਤੇ ਜਾਣ ਦਾ, ਫਿਰ ਉਹ ਅੱਗੇ ਅੱਗੇ ਤੁਹਾਨੂੰ ਦੱਸਾਂਗੇ ਨਾ ਵੀ ਕਿੱਥੇ ਜਾਣਾ। ਫਿਰ ਮੈਨੂੰ ਉਹਦੇ ਲਈ ਵੱਡਾ ਚਾਹੀਦਾ ਪਰਸ, ਕਿਉਂਕਿ ਹਰਮਨ ਦੇ ਵੀ ਕੱਪੜੇ ਵਗੈਰਾ, ਹਰਮਨ ਦੀ ਕੱਲੀ ਕੱਲੀ ਚੀਜ਼ ਮੇਰੇ ਪਰਸ 'ਚ ਹੁੰਦੀ ਹੈ, ਇਹਨਾਂ ਦੇ ਆਪਦੇ ਸਮਾਨ ਵੀ ਮੇਰੇ ਪਰਸ 'ਚ ਹੁੰਦਾ। ਐਨਕਾਂ, ਬੁਰਸ਼ ਮੇਰੇ ਪਰਸ ਦੇ ਵਿੱਚ ਪਾਈ ਜਾਂਦੇ ਹੁੰਦੇ ਨੇ। ਫਿਰ ਮੈਨੂੰ ਚੇਂਜ ਕਰਾ ਕੇ ਉਹ ਵਧੀਆ ਜਿਹਾ ਵੱਡਾ ਲੈ ਦਿਓ।
ਹਾਂਜੀ, ਛੱਠ ਪੂਜਾ ਦਾ ਭੀੜ ਦੇਖੋ।
ਬੜੀ ਭੀੜ ਆ।
ਦੇਖੋ, ਚੈੱਕ ਕਰੋ ਕਿੰਨੀ ਭੀੜ ਆ।
ਪਾਣੀ 'ਚ ਖੜੀਆਂ ਨੇਗੀਆਂ।
ਹਾਂਜੀ।
ਸਾਰੀ ਨਹਿਰ ਤੇ ਹੀ ਆ, ਉਧਰ ਤਾਂ ਭੀੜ ਚ ਫਾਟਕ
ਪੂਰਾ ਜਾਮ ਲੱਗਿਆ ਹੋਣਾ ਵਾ ਹਨਾ, ਉਧਰ ਤਾਂ ਬਾਹਲਾ ਜਾਮ ਹੋਣਾ ਵਾ।
ਠੰਡੇ ਪਾਣੀ ਚ ਫਿਰ।
ਆ ਵਧੀਆ, ਇੱਧਰ 'ਚ ਹੀ ਆ ਗਏ ਆਪਾਂ, ਛਾਉਣੀ ਵਾਲੇ ਰਾਹ ਤਾਂ ਬਾਹਲਾ ਜਾਮ ਹੋਊ। ਉਧਰੋਂ ਤਾਂ ਨਿਕਲ ਜਾਂਗੇ, ਇੱਧਰੋਂ ਤਾਂ ਨਿਕਲ ਹੀ ਡੁੱਬ ਡੁੱਬ ਨਾ ਜਾਣ ਇਹ।
ਫੋਨ ਵਿੱਚ ਕਰ ਲਓ ਹੁਣ। ਇੱਧਰ ਤਾਂ ਦੁਕਾਨਾਂ ਲੱਗੀਆਂ ਹੋਈਆਂ ਨੇ। ਕਿੰਨੀ ਭੀੜ ਆ। ਇੱਧਰ ਦੇਖ ਮੂਹਰੇ ਮੇਲਾ ਲੱਗ
ਆਏਂ ਲੈ ਕੇ ਆਉਂਦੇ ਨੇ ਆਹ ਦੇ ਭਰ ਕੇ। ਫਰੂਟ ਫਰਾਟ ਬਹੁਤ ਕੁਛ ਲਿਆਂਦਾ।